ਜੇ ਬੰਦੇ ਨੂੰ ਗਲਤ ਵੀ ਲੱਗਿਆ ਨਾ ਮੈਂ ਕੁਝ ਗਲਤ ਬੋਲਿਆ ਕਮੈਂਟਾਂ ਦੇ ਵਿੱਚ ਮੈਨੂੰ ਗਾਲਾਂ ਕੱਢੇ ਜੋ ਵੀ ਇੰਨਾ ਹੀ ਕਹਿ ਸਕਦਾ ਫੋਰ ਕੁਝ ਨਹੀਂ ਕਹਿ ਸਕਦਾ ਉਲਟੀ ਵੀਡੀਓ ਆਪ ਆ ਗਿਆ ਵੀ ਦਿਖਾ ਰਹੀ ਹੈ ਡੈਡੀ ਸਹੀ ਹੋ ਜੇ ਤੁਸੀਂ ਅਰਦਾਸਾਂ ਕਰੋ ਅਰਦਾਸਾਂ ਕਰ ਤੂੰ ਆਪਾਂ ਰੱਖੀਏ ਕਰੀਏ ਸਾਨੂੰ ਰੱਖ ਰੱਖਿਆ ਇਹਨਾਂ ਨੇ ਅੱਛਾ ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਮੇਰਾ ਮਾਂ ਪਿਓ ਛੱਡ ਕੇ ਜਿਹਨੇ ਮੈਨੂੰ ਐਡਾ ਵੱਡਾ ਕੀਤਾ ਉਹਨੂੰ ਛੱਡ ਕੇ ਤੂੰ ਕੀ ਕੁਸ਼ ਕਰਦੀ ਫਿਰਦੀ ਪਹਿਲਾਂ ਦੋ ਵਾਰ ਭੱਜੀਆਂ ਤੂੰ ਤੈਨੂੰ ਸ਼ਰਮ ਨਹੀਂ ਆਈ ਇਹ ਜਿਹੇ ਹਰਕਤਾਂ ਕਰਦੇ ਦੋ ਵਾਰ ਸੁਧਰੀ ਨਹੀਂ ਤੀਜੀ ਵਾਰ ਫੇਰ ਤੂੰ ਉਹੀ ਕੰਡ ਕਰਤਾ ਵੇਖੋ ਤੁਸੀਂ ਬਾਹਾਂ ਫੜ ਫੜ ਕੇ ਕਿਵੇਂ ਗੇੜੇ ਦਿੰਦੀ ਏ ਕਮਾਲੀ ਨਾ ਆ ਜਾਈ ਦੇਖੀਗੇ ਤੇ ਕਿਵੇਂ ਸੰਧੂਰ ਪਰਮਉਂਦੀ ਏ ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਕੀ ਹੋ ਰਿਹਾ ਕੀ ਖਾ ਕੇ ਵੇਚ ਗਈ ਤੂੰ ਤੇ ਉਦੋਂ ਉਹ ਨਿਕਲੀ ਆ ਉਸ ਤੋਂ ਬਾਅਦ ਪਿਓ ਦਾ ਪਤਨੀ ਅਟੈਕ ਆਇਆ ਕੀ ਹੋਇਆ ਰੱਬ ਜਾਣੇ ਉਹ ਮੁੰਡੇ ਦੇ ਪਾਸਾ ਠੀਕ ਆ ਨਾ ਪਰ ਇਹੋ ਜਿਹੇ ਬਦਰੀ ਸਪੋਰਟ ਨਾ ਕਰਨਗੇ ਜਿਹੜਾ ਬੰਦਾ ਆਪਣੇ ਦੇਸ਼ ਨਹੀਂ ਖੜਾ ਇੱਕ ਸਰਦਾਰ ਹੋਊਗੀ ਬੰਦਾ ਆ ਉਹ ਵੀ ਆਪਾਂ ਸਪੋਰਟ ਨਾ ਕਰ ਸਕਦਾ ਬਾਈਬਲੀ ਸਪੋਰਟ ਕਰੋ ਤੇਰੇ ਵੀ ਆਫਲੋਡ ਕੇ ਰਿਕਵੈਸਟ ਆ ਸਮੋਡ ਕਰੋ ਜਿੰਨੇ ਯੋਗ ਹੀ ਹੈਗੇ ਪਰ ਆ ਬੰਦੇ ਦੀ ਸਪੋਰਟ ਕਰਨੀ ਬਣਦੀ ਹੈ ਜਾਂ ਨਹੀਂ ਬਣਦੀ ਜਾਂ ਮੋਸਕਬਰੀ ਦੀ ਵੀਡੀਓ ਲਾਈਕ ਕਰਨੀ ਬਣਦੀ ਸਹੀ ਦੱਸਿਆ ਮੈਨੂੰ ਹਾਂ ਜੀ ਸਾਰਿਆਂ ਨੂੰ ਸ਼ਸ਼ਰੀ ਗੱਲ ਜੀ ਅੱਜ ਜਿਹੜੀ ਆਪਣੀ ਵੀਡੀਓ ਖਾਸ ਕਰਕੇ ਜਿਹੜਾ ਤੁਹਾਨੂੰ ਪਤਾ ਹੈ ਸੋਸ਼ਲ ਮੀਡੀਆ ਤੇ ਤੁਸੀਂ ਤੁਹਾਨੂੰ ਪਤਾ ਜਿੱਦਾਂ ਇੰਸਟਾਗ੍ਰਾਮ ਤੇ ਕੀ ਕੁਝ ਹੋ ਰਿਹਾ ਸੋ ਇੱਕ ਮਹਿਕਪ੍ਰੀਤ ਦੇ ਨਾਮ ਤੋਂ ਆਈਡੀ ਆ ਉਹ ਆਪਣੇ ਮੰਨ ਲਓ ਪਿੱਛੇ ਜੇ ਦੋ ਦਿਨ ਵਾਰੀ ਭੱਜ ਵੀ ਗਈ ਸੀ ਤੀਜੀ ਅਖਿਆਰ ਹੁਣ ਭੱਜੇਗਾ ਉਹ ਵੀ ਕਹਿੰਦੇ ਵੀ ਵਿਆਹ ਨਹੀਂ ਕਰਾਇਆ ਵੈਸੇ ਉੱਥੇ ਹੀ ਰਹਿ ਰਹੀ ਐ ਇੱਕ ਰومی ਬਈ ਵੀ ਗਿਆ ਸੀਗਾ ਉਹਨਾਂ ਦੇ ਜਿੱਥੇ ਰਹਿੰਦੇ ਸੀ ਤੇ ਕੁਦਰਤ ਟਾਵਰ ਕਰਕੇ ਕੋਈ ਲੋ ਹੋਟਲ ਵਗੈਰਾ ਜਾਂ ਕੁਝ ਵੀ ਸੀਗਾ ਤਾਂ ਮੈਨੂੰ ਸ਼ਨਾ ਨਹੀਂ ਸੀ ਆਪਾਂ ਨੂੰ ਨਹੀਂ ਪਤਾ ਉਹ ਚੀਜ਼ ਦਾ ਤੇ ਉਹਦੇ ਪਿਓ ਜਦੋਂ ਹੁਣ 16 ਤਰੀਕ ਦੀ ਗੱਲ 15 16 ਤਰੀਕ ਦੀ ਗੱਲ ਹੈ ਅਕਤੂਬਰ ਤੇ ਉਦੋਂ ਉਹ ਨਿਕਲੀ ਆ ਉਸ ਤੋਂ ਬਾਅਦ ਪਿਓ ਦਾ ਪਤਾ ਨਹੀਂ ਅਟੈਕ ਆਇਆ ਕੀ ਹੋਇਆ ਰੱਬ ਜਾਣੀ ਉਹ ਮੁੰਡੇ ਤੇ ਪਤਾ ਅੱਛਾ ਹੁਣ ਇਹ ਨਹੀਂ ਪਤਾ ਲੱਗਿਆ ਕਿ ਮੇਰੇ ਬਾਪਿਓ ਛੱਡ ਕੇ ਜਿਹਨੇ ਮੈਨੂੰ ਇੰਨਾ ਵੱਡਾ ਕੀਤਾ ਉਹਨਾਂ ਨੂੰ ਛੱਡ ਕੇ ਤੂੰ ਕੀ ਕੋਸ਼ਿਸ਼ ਕਰਦੀ ਫਿਰੇ ਪਹਿਲਾਂ ਦੋ ਵਾਰ ਭੱਜੀਆਂ ਤੂੰ ਤੇ ਤੈਨੂੰ ਸ਼ਰਮ ਨਹੀਂ ਆਈ ਇਹ ਜਿਹੇ ਹਰਕਤਾਂ ਕਰਦੇ ਦੋ ਵਾਰ ਸੁਧਰੀ ਨਹੀਂ ਤੀਜੀ ਵਾਰ ਫੇਰ ਤੂੰ ਉਹੀ ਕਾਂਡ ਕਰਤਾ ਉਹਦੀ ਵੀਡੀਓ ਮੈਨ ਲਾਉਣਾ ਸਾਈਡ ਤੇ ਆ ਦੇਖਿਓ ਕੀ ਕਨਾਟਕ ਚੱਲ ਰਿਹਾ ਹੈ ਤੇ ਉਲਟੀ ਵੀਡੀਓ ਪਾਪਾ ਆ ਗਿਆ ਵੀ ਦਿਖਾ ਰਹੀ ਹੈ ਡੈਡੀ ਸਹੀ ਹੋ ਜੇ ਤੁਸੀਂ ਅਰਦਾਸਾਂ ਕਰੋ ਅਰਦਾਸਾਂ ਕਰ ਤੂੰ ਆਪਾਂ ਰੱਖੀਏ ਕਰੀਏ ਸਾਨੂੰ ਰੱਖ ਰੱਖਿਆ ਇਹਨਾਂ ਨੇ ਤੇ ਬਿਮਾਰ ਕਰੀ ਹੀ ਸਹੀ ਹੈ ਬੀਬਾ ਮੋਸ਼ਕਪ੍ਰੀਤ ਆ ਵੀਡੀਓ ਦੇਖੋ ਥੋੜਾ ਜਿਹਾ ਤੁਸੀਂ ਤੁਹਾਡੀਆਂ ਅੱਖਾਂ ਖੁੱਲਣ ਜਿਹੜੀ ਜਾ ਜਾ ਕੇ ਤੁਸੀਂ ਲਾਈਕ ਕਰਦੇ ਨਾ ਉਹਦੀ ਫੋਟੋ ਕਮੈਂਟ ਕਰਦੇ ਹੋ ਫੋਲੋ ਕਰਦੇ ਹੋ ਸਪੋਰਟ ਦਿੰਦੇ ਹੋ ਹੋਰ ਆ ਦੇਖੋ ਉਹਦੀ ਹਰਕਤਾਂ ਦੇ ਉਹਦੇ ਘਰ ਦੇ ਕਿੰਨੇ ਤੰਗ ਆ ਦੇਖੋ ਤੀ ਬਾਵਾ ਫੜ ਫੜ ਕੇ ਕਿਵੇਂ ਗੇੜੇ ਜੰਦੀ ਏ। ਕਮਾਲੀ ਨਾ ਆ ਜਾਈ ਦੇਖੀਗੇ ਤੇ। ਕਿਵੇਂ ਸੰਧੂਰ ਪਰਮਉਂਦੀ ਏ ਸ਼ਰਮ ਤਾਂ ਨਹੀਂ ਆਉਂਦੀ ਤੈਨੂੰ। ਕੀ ਖਾ ਕੇ ਵੇਚ ਗਈ ਤੂੰ? ਸ਼ਰਮ ਕਰ ਲਾ ਵੜੀ ਮੁੱਟੀ। ਨਾਲ ਦੇ ਟੱਬਰ ਨੂੰ ਖਾਣਦੇ ਨੂੰ ਹੀ ਆ ਤੂੰ। ਪਰਿਵਾਰ ਦਾ ਤੂੰ ਕੀ ਸੋਚ ਲਿਆ? ਹੈ? ਮਸਕਪ੍ਰੀਤ ਹੁਣ ਤਾਂ ਲਾੜ ਨੂੰ ਤਾਇਓ ਜੇ ਬੰਦੇ ਤੇ ਵੀ ਜਿਹੜਾ ਉਹਦੀ ਜਾ ਕੇ ਆਈਡੀ ਨੂੰ ਫੋਲੋ ਕਰਕੇ ਲਾਈਵ ਕਰਦਾ। ਮੈਂ ਵੀਡੀਓ ਇਦਾਂ ਦੀ ਨਹੀਂ ਪਾਉਣੀ ਸੀ। ਔਰ ਮੈਨੂੰ ਪਿੱਛੇ ਪਤਾ ਲੱਗਿਆ ਦੋ ਵਾਰ ਹੀ ਪਜੀਤੀ ਜੀਰ ਉਹਨਾਂ ਦੇ ਮੰਜੇ ਤੇ ਆਉਦਾ ਪਿਓ ਪਾਲਤਾ ਹਜੀ ਜਿੱਥੇ ਰਹਿ ਰਹੇ ਸੀ ਕੁਦਰਤ ਟਾਵਰ ਅਪ ਕਰਕੇ ਨਾਮ ਹੈ ਉੱਥੇ ਰੋਮੀ ਵਹੀ ਗਿਆ ਅੱਛਾ ਉੱਥੋਂ ਫਰਾਰ ਹੋ ਗਿਆ ਫਰੀ ਹੋ ਗਿਆ ਕਿ ਕਿਸ ਹੱਥ ਨਾਲ ਜਾਈਏ ਪਤਾ ਨਹੀਂ ਆਸ-ਪਾਸੋਂ ਪਤਾ ਲੱਗ ਗਿਆ ਹੂਆ ਉਹ ਬਾਈ ਉੱਥੇ ਗਿਆ ਉੱਥੇ ਵੇਖਿਆ ਤਾਂ ਮਿਲੇ ਹੀ ਨਹੀਂ ਠੀਕ ਹੈ ਉਹ ਮਤ ਦੇਣ ਗਿਆ ਸੀ ਇਹਨੂੰ ਚੰਗੀ ਤਰ੍ਹਾਂ ਕੀ ਕਰੀਏ ਦਫਾਏ ਹੱਲ ਕੀ ਹੈ ਤੁਸੀਂ ਜਾ ਕੇ ਵੀਡੀਓ ਲਾਈਕ ਕਰਦੀ ਪੋਸਟ ਤੋਂ ਕੋਈ ਥੋੜੀਏ ਕੋਈ ਚੱਜ ਦੀ ਵੀਡੀਓ ਹੈ ਐਂਡ ਵਿੱਚ ਮੈਂ ਇੱਕ ਵੀਡੀਓ ਵੀ ਲਾਉਗਾ ਉਹ ਜੀ ਤੁਸੀਂ ਲਾਈਕ ਕਰੋ ਸ਼ੇਅਰ ਸ਼ੇਅਰ ਕਰੋ ਘੱਟੋ ਘੱਟ ਕਿਸੇ ਦਾ ਭਲਾ ਹੋਵੇ ਕਿਸੇ ਨੂੰ ਦਾਣ ਨਹੀਂ ਕਰਨਾ ਘੱਟੋ ਘੱਟ ਉਹ ਚੀਜ਼ਾਂ ਸਪੋਰਟ ਤਾਂ ਕਰ ਦਿਓ ਨਾ ਜਿਹੜਾ ਬੰਦਾ ਚੱਜ ਦਾ ਕੰਮ ਕਰ ਰਿਹਾ ਐਜੇ ਬੰਦਿਆਂ ਨੂੰ ਤੁਸੀਂ ਚੰਗੀ ਕਮੈਂਟਾਂ ਜਿੱਦੇ ਲਾਇਏ ਦੇ ਵਿੱਚ ਤੇ ਫੋਲੋ ਦੇ ਵਿੱਚ ਦੱਬੀ ਤੁਰੇ ਆਉਣੀ ਆ ਸ਼ਰਮ ਕਰੋ ਯਾਰ ਮਾੜੀ ਮੱਪੇ ਇੰਨਾ ਨਹੀਂ ਹੁੰਦਾ ਦਾ ਬਾਕੀ ਜਿੰਨੇ ਤੁਸੀਂ ਸਪੋਰਟ ਕਰਦੇ ਉਹਨਾਂ ਜਿਹਦੇ ਮੱਛਰ ਦੇ ਹੋਰ ਨੰਗ ਪੋਣਾ ਦਾ ਖੁੰਦੇ ਆ ਇਹ ਮੁਸਕਪਰੀ ਤੇ ਜਮਈ ਸਿਰ ਹਵਾਤਾ ਯਾਰ ਬਬੀ ਜਮਈ ਆਪਦੇ ਕਰਨ ਕਰਦੇ ਨੂੰ ਖਾਣ ਹੋਗੀ ਇੰਨਾ ਥੋੜੀ ਹੁੰਦਾ ਤੁਸੀਂ ਪੂਰੀ ਵੀਡੀਓ ਦੇਖੋ ਉਹਨਾਂ ਦੀਆਂ ਹਰਕਤਾਂ ਦੇਖੋ ਫਿਰ ਆਪਾਂ ਇਹਨੇ ਕਰਤੂਤਾ ਦੱਸਾਂਗੇ ਹੋਰ ਕੀ ਹੋ ਰਿਹਾ ਸੋ ਗਾਇਸ ਦੇਖ ਸਕਦੇ ਹੋ ਮੈਂ ਰੋਟੀ ਬਣਾਣੀ ਸੀ ਹੱਲੇ ਮੇਰਾ ਹੱਬ ਵੀ ਮੈਗੀ ਬਣਾ ਰਿਹਾ ਹੈ ਮੇਰੇ ਲਈ ਸਮ छोटी <laughs> <दुरुण। laughs> <दुरुण। laughs> so so जी, जी रसोई है अना खाना बना रहे बनानी ਵੈਲਡ ਇਹ ਜੀ ਵੀਡੀਓ ਵੀ ਤੁਸੀਂ ਲਾਈਕ ਕੀਤੀ ਹੋਊਗੀ। ਇਹ ਵੀਡੀਓ ਲਾਈਕ ਕਰਕੇ ਫੋਲੋ ਵੀ ਕਰਿਆ ਹੋਊਗਾ। ਸ਼ਰਮ ਕਰੋ ਯਾਰ ਕੀ ਕੁਸ਼ ਕਰ ਰਹੀ ਐ। ਰੋਟੀਆਂ ਬਗਾਓ। ਅੱਜ ਤਾਂ ਬੱਸ ਤਿੰਨ ਨੂੰ ਕੋਲੀਆਂ ਪੈ ਗਈਆਂ। ਅੱਗੇ ਤਾਂ ਤੂੰ ਲੱਲੋਂ ਲਾਉਂਦੀ ਸੀ ਆਪਦੀ ਮਾਂ ਨਾਲ ਰੋਟੀਆਂ ਬਗਾ ਕੇ। ਸ਼ਰਮ ਕਰ ਯਾਰ ਸ਼ਰਮ। ਵੇਜ ਕੇ ਖਾਗੀ ਤੂੰ ਸ਼ਰਮ ਜਾਵੇਂ। ਆਸ ਕੀ ਬਾਲੀ ਚੜੀ ਏ ਤੇਰੇ ਸਰ। ਉਹ ਕਹਿੰਦੇ ਨਹੀਂ ਹੁੰਦੇਗੇ ਮਿਲਿਆਣੀ ਇਹਨੂੰ। ਕੁਈ ਸੰਗਪੋਰਣਾ ਵਾਲਾ ਕੋਈ ਜ਼ਿਆਦਾ ਹੀ ਐ ਗਿੱਠੀ ਜੀ ਤੂੰ ਹੈਗੀ ਐ ਨੈਕਸਟ ਵੀਡੀਓ ਰੋਟੀ ਤੇ ਆਏਗੀ ਹਮ ਓਕੇ ਹਾਂ ਤੇ ਸਪਲੇਟ ਐ ਤੇ ਬਣਾਵਾ ਮੈਂ ਕਹਾਂ ਉਹ ਬਣਾਉਂਦੀ ਆਂ ਆਹੋ ਹੋ ਆ ਵੀ ਪੂਰੀ ਲਾਈਫ ਵਦਾਂ ਆ ਰੋਟੇ ਕਾ ਮੈ ਜੇ ਬਣਾਣੀ ਐ ਸੀ ਲਾਣ ਦਾ ਮੈਂ ਕਿੰਨਾ ਲਾਣ ਤੱਕ ਉਡੀਕਿਆ ਯਾਰ ਲਾਣ ਤਾ ਬੱਸ ਕਰੋ ਮੇਰੇ ਕੋਲ ਇਹਦੇ ਲਈ ਕੋਈ ਸ਼ਬਦ ਹੀ ਨਹੀਂਗਾ ਸ਼ਬਦ ਹੋਵੇ ਤਾਂ ਫੇਰ ਹੀ ਬੋਲਾਂਗਾ ਮੈਂ ਸਿਰਫ ਇੱਕ ਮਜਬੂਰ ਹੋ ਕੇ ਬਣਾਈਏ ਕਿਉਂਕਿ ਇਹਦੇ ਪਿਓ ਦਾ ਹਾਲਾਤ ਵੇਖੋ ਜਿੱਦਾਂ ਦੀ ਆਪਾਂ ਕਹਿੰਦਾ ਕੁੜੀਆਂ ਉੱਥੇ ਲੈ ਕੇ ਜਾਂਦੀਆਂ ਉਹ ਕਰਦੀਆਂ ਵਾਹ ਕਰਦੀ ਨੌਕਰੀ ਲਵਾਉ ਪੜਾਉ ਆਪਾਂ ਇਹ ਨਹੀਂ ਕਹਿੰਦੇ ਸਾਰੀ ਇੱਕੋ ਜੀਆਂ ਪਰ ਐ ਵੀ ਦਾ ਕੀ ਕਰੀਏ ਕੋਖ ਚ ਮਾਰ ਦੋ ਕਹਿੰਦੇ ਉਹ ਗਲਤ ਹੈ ਆਪਾਂ ਉਹ ਚੀਜ਼ ਦੇ ਖਿਲਾਫ ਹੈ ਮੰਨਦੇ ਆ ਪਰ ਹੁਣ ਦਾ ਟਾਈਮ ਕੀ ਆ ਰਿਹਾ ਪਿਓ ਦੀ ਪੱਗ ਤਾਂ ਹੈ ਹੀ ਜੀਗੀ ਪਹਿਲੇ ਹੀ ਲਾ ਕੇ ਜਦੋਂ ਕੁੜੀ ਜੰਮਦੀ ਆ ਲਾ ਕੇ ਧਰ ਦਿੰਦਾ ਹੂ ਮੈਨੂੰ ਲੱਗਦਾ ਉਹ ਨਾਲ ਤਰਦਾ ਇਹ ਵਿੱਚ ਹੋ ਜਾਊਗਾ ਕੀ ਰਹਿ ਗਿਆ ਹੁਣ ਪਿੱਛੇ ਕੀ ਰਹਿ ਗਿਆ ਖਦਮ ਹੈ ਗਾਣੀ ਚਲੋ ਇੱਕ ਵੀਡੀਓ ਤੁਹਾਨੂੰ ਹੁਣ ਪਿੱਛੇ ਦਿਖਾਉਣਾ ਮੈਂ ਮੈਨੂੰ ਪਤਾ ਤੁਸੀਂ ਇਹਦੀ ਸਪੋਰਟ ਵੀ ਨਹੀਂ ਕਰਨੀ ਆਪਣਾ ਫੌਜੀ ਭਰਾ ਹੈ ਠੀਕ ਹੈ ਮੈਂ ਕਹਿੰਦਾ ਵੀ ਤੁਸੀਂ 100% ਨਹੀਂ 5% ਹੀ ਬੰਦੇ ਦੀ ਹੈਲਪ ਕਰ ਦੋ ਜਨਾ ਉਹ ਬੰਦਾ ਤਰਸ ਰਿਹਾ ਜੀ ਜਿਹੜਾ ਆਪਣੇ ਦੇਸ਼ ਦੀ ਸੇਵਾ ਲਈ ਖੜਾ ਹੈ ਉਹਦੀ ਵੀਡੀਓ ਤੁਹਾਨੂੰ ਪਹਿਲਾਂ ਪੂਰੀ ਤੇ ਤੁਹਾਡੀ ਅੱਖਾਂ ਖੁੱਲ੍ਹ ਜਾਣੀ ਆ। ਉਹ ਜੀ ਵੀਡੀਓ ਤੁਸੀਂ ਸ਼ੇਅਰ ਵੀ ਨਹੀਂ ਕਰਨੀਗੀ ਕਿ ਥੋੜੀ ਬਹੁਤ ਜਿੰਨੇ ਵੀ ਆਪਦੇ ਬੰਦੇ ਜਿੰਨੇ ਜੋਗਾ ਹੈ ਉਹਨਾਂ ਦੀ ਸੇਵਾ ਕਰੇ ਨਾ ਤਾਂ ਉਹਦੀ ਇੱਕ ਜ਼ਿੰਦਗੀ ਬਚਾ ਸਕਦਾ ਆਪਦੇ ਜੀ ਦੀ ਉਹ। ਐ ਭਾਜੀ ਆਪਕੇ ਅੱਗੇ ਮੈਂ ਹੱਥ ਜੋੜਦਾ ਹਾਂ ਚਲੇ ਜਾਓ ਆਪ। ਆਪਰੇ ਬਹੁਤ ਫੌਜੀ ਬਣਾ ਕਰ ਲਿਆ ਦੁਨੀਆ ਕੇ ਸਾਥ। ਭਾਜੀ ਮੈਂ ਇਸ ਲੋ ਛੋੜ ਰਹਾ ਹਾਂ ਆਪਕੋ। ਝੋਕ ਕਰਤੇ ਹੋ ਆਰਮੀ ਮੇਂ ਲੇਕਿਨ ਅਗਰ ਆਪਕਾ ਝੂਠ ਸਾਹਮਨੇ ਆਇਆ ਤਾਂ ਦੁਨੀਆ ਛੋੜੇਗੀ ਨਹੀਂ ਆਪਕੋ। ਅਗਰ ਅਸੀਂ ਝੂਠੇ ਹਾਂ ਝੂਠੇ ਹੋ ਆਪ ਤਾਂ ਹਮੇਂ ਫੌਜੀ ਨਹੀਂ ਛੋੜਦੀ ਬਈਆ। ਹੈ? ਇੱਕ ਇੱਕ ਚੀਜ਼ ਮੈਂ आपको ना दोनों आरोप झील हो जाएगी मिनट के अंदर कितने पैसे आपके पास दो करोड़ दो लाख झूठ बोलते हो सो करोड़ अस्सी लाख रूपए इनके पास और ये क्या कह रहे हैं कितने पैसा बताया अपने झूठा कहीं के? ये देखो दोस्तों मर जाना, मर जाना, मैं यार एक फौजी भाई की मदद नहीं कर पा रहे मेरी पहली वीडियो से डेढ़ करोड़ या दो करोड़ के आसपास पैसा आया था उसके बाद से पैसा नहीं आया इनके पास छह लाख तक अगर वीडियो जाती है अगर पाँच सौ पांच सौ आरोप बंदा देगा तो इनकी मदद पाँच घंटे के अंदर हो जाएगी ये मेरा फौजी भाई रोडो पे धक्के खा रहा है जगह जगह जा रहा है जबकि छह लाख बंदे पांच सौ पांच सौ डालेंगे तो मिनट में तो मदद हो जाएगी पैर पड़ता हूँ तो भाई मैं आपके इस मेरे प्यारे फौजी भाई की जिंदगी को बचा लो ये मेरे प्यारे भाई ये प्यारा सा तो बच्चा अरे नहीं भाई नहीं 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 कर नहीं रहा हूँ इस वीडियो पे कम से कम दस आएंगे इस वीडियो दस करोड़ रुपया मिल जाएगी दीदी आपको बस हमारा बच्चा बच गया है ना भैया कुछ नहीं है ਮੈਂ ਆਪ ਲੋਕੋ ਕੇ ਜੋ ਕਹੋਗੇ ਮੈਂ ਆਪਕੇ ਪੈਰ ਪਾਣੇ ਕੋ ਵੀ ਤਿਆਰ ਹੂੰ ਬਸ ਇੱਕ ਬੱਚੇ ਕੋ ਬਤਾ ਦੋ ਇਹ ਸੋਚੇ ਕਿ ਆਪ ਆਪਣੇ ਬੱਚੇ ਕੋ ਦੇਖੋ ਜੋ ਆਪਕੇ ਸਾਹਮਣੇ ਹੱਸਦਾ ਖੇਡਦਾ ਔਰ ਮੇਰੇ ਬੱਚੇ ਕੋ ਦੇਖੋ ਜੋ ਜ਼ਿੰਦਗੀ ਕਾਟ ਰਹਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਤੈਲ ਕਾ ਵੀਰੇ ਦਾ ਤੈਲ ਦੇਲ ਤੋਂ ਧੰਨਵਾਦ ਕਰਨਾ ਚਾਹੁੰਦਾ ਹੂੰ ਕਿ ਬਈ ਬਹੁਤ ਵਧੀਆ ਕੰਮ ਕਰ ਰਿਹਾ ਹੈ ਬਹੁਤ ਵਧੀਆ ਕੰਮ ਕਰ ਰਿਹਾ ਠੀਕ ਹੈ ਜਿਹੜਾ ਬੰਦਾ ਉਹ ਹੁੰਦਾ ਅਣਖਾ ਹੁਣ ਇਹ ਵੀ ਬੰਦਾ ਹੈਗਾ ਐਟੀਟਿਊਡ ਵਿੱਚ ਵੀ ਰਹਿ ਸਕਦਾ ਹੈ ਪ੍ਰਮੋਸ਼ਨ ਦੇ ਪੈਸੇ ਵੀ ਲੈ ਸਕਦਾ ਪਰ ਇਹਦਾ ਪੇਜ ਜਾ ਕੇ ਦੇਖਿਓ ਹੁਣ ਕਿੰਨੀ ਸੇਵਾ ਕਰ ਰਿਹਾ ਬੰਦਾ ਆਪ ਜਿੰਨੇ ਜੋਗਾ ਹੈ ਉਹ ਨਹੀਂ ਵੀ ਕਰਦਾ ਇਹ ਨਹੀਂ ਕਿ ਵੀ ਆਪ ਕਰਦਾ ਨਹੀਂ ਬਸ ਵੀਡੀਓ ਚਾੜ ਦਿੰਦਾ ਕਰਦਾ ਵੀ ਹੈ ਪਰ ਅਗਲੇ ਵੀਡੀਓ ਹੀ ਪਾਉਂਦਾ ਸਾਰੀ ਪੇਜਾਂ ਤੇ ਆਪ ਦੇ ਤੇ ਤੇ ਆਪ ਦੇ ਦਿਲੋਂ ਵੀ ਕਰਦਾ ਜਿੰਨੇ ਜੋਗਾ ਹੈਗਾ ਤੇ ਆਪਾਂ ਬਸ ਸਕਰੋਲ ਕਰੋ ਅਲੋਚਪੁਣਾ ਦੇਖਣਾ ਬਸ ਔਰ ਕੁਝ ਨਹੀਂ ਦੇਖਣਾ ਆਹੀ ਆਪਣੇ ਕੋਲੇ ਉਹ ਆਗੇ ਦੇ ਖੜ ਜਾਗੇ ਜੀ ਦਸ ਸਕਰੋਲ ਕਰੋ ਕਿਹੜਾ ਪੈਸੇ ਪਾਉਗਾ ਕਿਹੜਾ ਇਹਦੀ ਵੀਡੀਓ ਦੇਖੂਗਾ ਮਰਦਾ ਮਰੇ ਕੋਈ ਨਾ ਮਰੇ ਆਪਾਂ ਕੀ ਲੈਣਾ ਆਪਣਾ ਵੀ ਪਰਿਵਾਰ ਆਪਣੇ ਲਈ ਪੈਸਾ ਕਢੀ ਕਰ ਲੋ ਇਦਾਂ ਨਾ ਕਰੋ ਵੀਰੇ ਮੇਰੀ ਰਿਕਵੈਸਟ ਹੈ ਮੈਂ ਕਿਸੇ ਸਾਰੇ ਨੂੰ ਮਾੜਾ ਨਹੀਂ ਕਹਿੰਦਾ ਠੀਕ ਹੈ ਮੈਂ ਉਹਨਾਂ ਨੂੰ ਕਹਿੰਦਾ ਜਿਹੜੇ ਹੁਣ ਲੈਕਚਰ ਤਾਂ ਫਲਾ ਰਹੇ ਹੈ ਜਾਂ ਕੁਝ ਵੀ ਹੈ ਨਾ ਚਟਾ ਪਰੇ ਆਪਾਂ ਉਹਨੂੰ ਜਾ ਕੇ ਫੋਲੋ ਕਰਦੇ ਲਾਈਕ ਕਰਦੇ ਸਪੋਰਟ ਕਰਦੇ ਉਹਦੀ ਖਾਜ ਵਾਸਤੇ ਵੀਡੀਓ ਦੇਖਣੀ ਹੈ ਦੇਖੋ ਪਰ ਉਸ ਸਕਰੋਲ ਕਰ ਦੋ ਫੋਲੋ ਵੀ ਨਾ ਕਰੋ ਇਹ ਜੀ ਜਿਹੇ ਜਿਹੜਾ ਨੂੰ ਸੋ ਯਾਰ ਇਦਾਂ ਦੀ ਵੀਡੀਓ ਮੈਂ ਦੱਸ ਫੋਰ ਅਗੇ ਰਦਾ ਚੰਗਾ ਵੀ ਲੱਗਦਾ ਮੈਂ ਐਂਡ 'ਚ ਹੀ ਆਖੀਰ ਵਾਲੀ ਗੱਲ ਆ ਮੇਰੀ ਠੀਕ ਹੈ ਜਿਹਦੇ ਦਿਮਾਗ 'ਚ ਪੈਣੀ ਹੋਊਗੀ ਪੈ ਗਈ ਹੋਊਗੀ ਆਪਾਂ ਕਿਸੇ ਨਾਲ ਬੈਂਸ ਦੇ ਵਾਜ ਦੇ ਦੇਗੇ ਕਿਉਂਕਿ ਆਪਾਂ ਨੂੰ ਉਹ ਚੀਜ਼ਾਂ ਦੁਨੀਆ ਬਹੁਤ ਅੱਗੇ ਬੈਠੀ ਆ ਪਰ ਆ ਬੰਦੇ ਦੀ ਸਪੋਰਟ ਕਰਨੀ ਬਣਦੀ ਐ ਜਾਂ ਨਹੀਂ ਬਣਦੀ ਜਾਂ ਮੁਸਕਬਰੀਦ ਦੀ ਵੀਡੀਓ ਲਾਈਕ ਕਰਨੀ ਬਣਦੀ ਐ ਸਹੀ ਦੱਸਿਓ ਮੈਨੂੰ ਜੇ ਬੰਦੇ ਨੂੰ ਗਲਤ ਵੀ ਲੱਗਿਆ ਨਾ ਮੈਂ ਕੁਝ ਗਲਤ ਬੋਲਿਆ ਕਮੈਂਟਰ ਦੇ ਵਿੱਚ ਮੈਨੂੰ ਗਾਲਾਂ ਕੱਢ ਜੋ ਵੀ ਇੰਨੇ ਹੀ ਕਹਿ ਸਕਦਾ ਹੋਰ ਕੁਝ ਨਹੀਂ ਕਹਿ ਸਕਦਾ ਠੀਕ ਹੈ ਨਾ ਪਰ ਇਹੋ ਜਿਹੇ ਬੰਦੇ ਦੀ ਸਪੋਰਟ ਨਾ ਕਰਾਂਗੇ ਜਿਹੜਾ ਬੰਦਾ ਆਪਣੇ ਦੇਸ਼ ਲਈ ਖੜਾ ਹੈ ਇੱਕ ਸਰਦਾਰ ਹੋ ਕੇ ਬੰਦਾ ਯਾਰ ਉਹਦੀ ਆਪਾਂ ਸਪੋਰਟ ਨਾ ਕਰਾਂਗੇ ਬਾਈ ਬੜੀ ਸਪੋਰਟ ਕਰੋ ਬੇਰੇ ਵੀ ਆਪੇ ਹੋੜ ਕੇ ਰਿਕਵੈਸਟ ਆ ਤੁਹਾਨੂੰ ਸਪੋਰਟ ਕਰੋ ਜਿੰਨੇ ਯੋਗ ਹੀ ਹੈਗੇ ਮੈਂ ਤੁਹਾਨੂੰ ਫੋਰਸ ਨਹੀਂ ਕਰ ਰਿਹਾ ਵੀ 10 ਰੱਖ ਪਾ ਦਿਓ 500 ਪਾ ਦਿਓ ਜਿੰਨੀ ਤੁਹਾਡੀ ਸ਼ਰਤ ਆ ਉਹ ਨਹੀਂ ਕਰੋ ਕੋਈ ਤੱਕਾ ਨਹੀਂ ਆ ਪਰ سپورਟ ਜਰੂਰ ਕਰੋ ਇਹ ਵੀਡੀਓ ਸ਼ੇਅਰ ਵੀ ਕਰਿਆ ਕਰੋ ਮੈਂ ਨਹੀਂ ਕਹਤਾ ਮੇਰੀ ਵੀਡੀਓ ਸ਼ੇਅਰ ਕਰੋ ਤੁਸੀਂ ਤਹਿਲਕਾ ਵਾਲੇ ਉਹਨਾਂ ਦੇ ਪੇਜ ਤੇ ਜਾ ਕੇ ਦੇਖ ਸਕਦੇ ਹੋ ਬਈ ਉੱਥੇ ਪਈਆਂ ਉੱਥੇ ਜਾ ਕੇ سپورਟ ਕਰ ਸਕਦੇ ਜਿਵੇਂ ਤੁਹਾਡਾ ਜੀਗਰ ਪਰ ਆ ਬੰਦੇ ਦੀ سپورਟ ਜ਼ਰੂਰੀ ਹੈ ਰਿਕਵੈਸਟ ਵਾਲੀ ਗੱਲ ਹੈ ਮੇਰੀ